ਦੋਸਤੋ, ਇਹ ਆ ਗਈ ਜੇ ਜਮਜਮਾ ਤੋਪ। ਇਹ ਬਹੁਤ ਵੱਡੀ ਤੋਪ ਹੋਈ ਆ, ਤੁਸੀਂ ਵੇਖ ਸਕਦੇ ਜੇ ਇਹਦਾ ਟਾਇਰ ਹੀ ਛੇ ਫੁੱਟ ਤੋਂ ਤਾਂਹ ਆ, ਸਾਢੇ ਛੇ ਫੁੱਟ ਦੇ ਕਰੀਬ ਆ। ਲੋਕੀ ਦੋ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਇਹਦੇ ਲਈ। ਅਸਲੀ ਤੋਪ ਕਹਿੰਦੇ ਆ ਕਿ ਲਾਹੌਰ ਦਰਬਾਰ ਦੇ ਬਾਹਰ ਖਲੋਤੀ ਆ ਅਤੇ ਕੁਛ ਲੋਕ ਕਹਿੰਦੇ ਆ ਕਿ ਇਹੋ ਹੀ ਜਮਜਮਾ ਤੋਪ ਆ। ਆ ਗਿਆ ਜੀ ਦੋਸਤੋ ਇੱਥੇ ਕਿਲ੍ਹੇ ਗੋਬਿੰਦਗੜ੍ਹ ਦਾ ਜਿੱਤਿਆ ਆ ਭਾਰਤੀ ਫੌਜ ਦੁਆਰਾ ਟੈਂਕ। ਇਹ ਪਾਕਿਸਤਾਨ ਦਾ ਟੈਂਕ ਦੱਸਿਆ ਜਾਂਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਟੈਕਸੀ ਡਰਾਈਵਰ ਹਾਂ। ਇਸ ਗੱਲੋਂ ਮੇਰਾ ਜਿਹੜਾ ਸ਼ਡਿਊਲ ਆ ਉਹ ਬਿਜ਼ੀ ਰਹਿੰਦਾ ਵਾ ਅਤੇ ਜਿਹੜੀਆਂ ਮੇਰੀਆਂ ਵੀਡੀਓਜ਼ ਆ ਅਪਲੋਡ ਹੋਣ ਦੇ ਵਿੱਚ ਟਾਈਮ ਲੱਗਦਾ ਵਾ। ਮੈਂ ਆਪਣੇ ਦੋਸਤਾਂ ਅੱਗੇ ਗੁਜ਼ਾਰਿਸ਼ ਕਰੂੰਗਾ ਕਿ ਮੇਰੀਆਂ ਵੀਡੀਓ ਵੇਖਿਆ ਕਰੋ ਅਤੇ ਕਮੈਂਟ, ਫੀਡਬੈਕ, ਲਾਈਕ ਜ਼ਰੂਰ ਕਰੋ। ਹੁਣ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਵਿਖਾਊਂਗਾ ਕਿਲਾ ਗੋਬਿੰਦਗੜ੍ਹ ਫੋਰਟ, ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਵਾ। ਇਹ ਕਦੋਂ ਬਣਿਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿੰਨਾ ਚਿਰ ਇੱਥੇ ਰੂਲ ਕੀਤਾ, ਇਹ ਸਭ ਮੈਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਊਂਗਾ। ਦੋਸਤੋ, ਕਿਲ੍ਹੇ ਤਾਂ ਤੁਸੀਂ ਬਹੁਤ ਸੁਣੇ ਤੇ ਵੇਖੇ ਵੀ ਹੋਣੇ ਆ, ਪਰ ਇਹ ਕਿਲ੍ਹਾ ਮੈਂ ਆਪਣੀ ਲਾਈਫ ਦੇ ਵਿੱਚ ਅੱਜ ਪਹਿਲੀ ਵਾਰੀ ਵੇਖਣ ਲੱਗਾ ਵਾਂ ਤੇ ਨਾਲੇ ਆਪਣੇ ਦੋਸਤਾਂ ਨੂੰ ਵਿਖਾਉਣ ਲੱਗਾ ਵਾਂ। ਇੱਥੇ ਕਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਕੀਤਾ ਤੇ ਉਸ ਤੋਂ ਬਾਅਦ ਦੇ ਵਿੱਚ ਅੰਗਰੇਜ਼ਾਂ ਨੇ ਕਿੰਨਾ ਚਿਰ ਰਾਜ ਕੀਤਾ, ਇਹ ਸਭ ਕੁਝ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਦੋਸਤੋ, ਫਿਰ ਚੱਲੀਏ ਤੇ ਵੀਡੀਓ ਸ਼ੁਰੂ ਕਰੀਏ।
ਦੋਸਤੋ, ਕਿਲ੍ਹੇ ਤੇ ਤੁਸੀਂ ਬਹੁਤ ਸੁਣੇ ਹੋਣੇ ਆ ਹਿੰਦੁਸਤਾਨ ਦੇ ਵਿੱਚ, ਵੇਖੇ ਵੀ ਹੋਣੇ ਆ, ਪਰ ਇਹ ਕਿਲ੍ਹਾ ਜਿਹੜਾ ਮੈਂ ਪਹਿਲੀ ਵਾਰੀ ਆਪਣੀ ਲਾਈਫ ਦੇ ਵਿੱਚ ਵੇਖਣ ਲੱਗਾ ਵਾਂ, ਕਿਲਾ ਗੋਬਿੰਦਗੜ੍ਹ ਫੋਰਟ ਅੰਮ੍ਰਿਤਸਰ। ਅਤੇ ਚਲੋ ਹੁਣ ਆਪਾਂ ਟਿਕਟ ਕਾਊਂਟਰ 'ਤੇ ਚੱਲੀਏ ਅਤੇ ਅੰਦਰ ਜਾਣ ਦੇ ਲਈ ਟਿਕਟ ਪਰਚੇਜ਼ ਕਰੀਏ।
ਬੇਸਿਕ ਟਿਕਟ ਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਈਆ ਜੀ, ਜਿਹੜੀ ਇਹ ਮੈਂ ਲਈ ਹੈ, ਇਹਦਾ ਪ੍ਰਾਈਸ ਸਾਢੇ ਤਿੰਨ ਸੌ ਰੁਪਈਆ। ਇਹਦੇ ਵਿੱਚ ਤੁਸੀਂ ਨੋਰਮਲੀ ਵਿਜ਼ਿਟ ਕਰ ਸਕਦੇ ਜੇ ਅੰਦਰ ਅਤੇ ਇੱਕ ਸੈਵਨ ਡੀ ਸ਼ੋਅ ਵੇਖ ਸਕਦੇ ਜੇ। ਅਤੇ ਜੇ ਤੁਸੀਂ ਥੋੜ੍ਹੇ ਜਿਹੇ ਐਕਸਟਰਾ ਪੈਸੇ ਪੇ ਕਰਨੇ ਆ ਤਾਂ ਫਿਰ ਤੁਹਾਨੂੰ ਅਦਰ ਬੈਨੀਫਿਟਸ ਮਿਲ ਸਕਦੇ ਆ ਅੰਦਰ ਜਾਣ ਦੇ ਲਈ। ਪੰਜਾਬ ਦੀ ਆਣ ਬਾਣ ਸ਼ਾਨ ਕਿਲਾ ਗੋਬਿੰਦਗੜ੍ਹ ਫੋਰਟ ਅੰਮ੍ਰਿਤਸਰ। ਦੋਸਤੋ, ਜਿਉਂ-ਜਿਉਂ ਆਪਾਂ ਅੱਗੇ ਵਧਣ ਦੇ ਹਾਂ, ਤਿਉਂ-ਤਿਉਂ ਆਪਣੇ ਅੰਦਰ ਉਤਸ਼ਾਹ ਪੈਦਾ ਹੁੰਦਿਆ ਵਾ ਉਹ ਮਹਾਨ ਕਿਲ੍ਹਾ ਸ਼ੇਰੇ ਪੰਜਾਬ ਦਾ ਵੇਖਣ ਦੇ ਲਈ ਕਿ ਜਦੋਂ ਉਹ ਇੱਥੇ ਰੂਲ ਕਰਦੇ ਹੋਊਗੇ, ਅਤੇ ਉਹ ਇਤਿਹਾਸ ਜਾਣਨ ਦੇ ਲਈ ਉਤਸ਼ਾਹ ਪੂਰਾ ਅੰਦਰ ਫੀਲਿੰਗ ਮਹਿਸੂਸ ਹੋਣ ਡਈ ਆ। ਅਤੇ ਸਭ ਤੋਂ ਪਹਿਲੋਂ ਆਪਾਂ ਇਹ ਸਟੈਂਡ ਆ ਅੱਗੇ ਮੇਰੇ ਅਤੇ ਉਹਨਾਂ 'ਤੇ ਕੀ ਲਿਖਿਆ ਵਾ ਇਹ ਪੜ੍ਹਾਂਗੇ। ਜਿਸ ਤਰ੍ਹਾਂ ਪਹਿਲਾ ਸਟੈਂਡ ਆ ਮਹਾਰਾਣੀ ਮਹਿਤਾਬ ਕੌਰ ਜੀ ਦਾ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਵਾਈਫ ਹੋਈ ਆ, ਪਹਿਲੀ ਵਾਈਫ। ਅਤੇ ਇਕੱਲੇ ਇਕੱਲੇ ਸਟੈਂਡ 'ਤੇ ਇਕੱਲੇ ਇਕੱਲੇ ਬੰਦੇ ਦਾ ਇਤਿਹਾਸ ਲਿਖਿਆ ਹੋਇਆ ਵਾ ਜੀ, ਅਤੇ ਉਹ ਮੈਂ ਤੁਹਾਨੂੰ ਪੜ੍ਹ ਕੇ ਅਤੇ ਦੱਸੂੰਗਾ।
ਜਿਸ ਤਰ੍ਹਾਂ ਭਾਈ ਵੀਰ ਸਿੰਘ ਜੀ ਢਿੱਲੋਂ ਹੋਏ ਆ, ਇਹ ਗੁਰਦਾਸਪੁਰ ਤੋਂ ਹੋਏ ਆ, ਜੱਟ ਫੈਮਿਲੀ ਤੋਂ, ਅਤੇ ਇਹ ਮਹਾਰਾਜਾ ਦੇ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਗੱਤਕਾ ਦੇ ਵਿੱਚ ਨਿਪੁੰਨ ਸੀ ਅਤੇ ਉਹਨਾਂ ਦੀ ਫੌਜ ਨੂੰ ਸਿਖਾਉਂਦੇ ਹੁੰਦੇ ਸੀ, ਗੱਤਕਾ ਵੀ ਸਿਖਾਉਂਦੇ ਸੀ। ਅਤੇ ਅੱਗੇ ਜੀਨ ਫਰੈਂਕੋਇਸ ਐਲਾਰਡ, ਜੀਨ ਫਰੈਂਕੋਲਿਸ ਇੱਕ ਫਰਾਂਸੀ ਸੀ ਅਤੇ ਯੂਰੋਪੀਅਨ ਟੈਕਨੀਕ ਦੇ ਨਾਲ ਇਹਨਾਂ ਨੇ ਆਪਣੀ ਫੌਜ ਨੂੰ, ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਨੂੰ ਲੜਨਾ ਸਿਖਾਇਆ ਸੀ। ਅਤੇ ਅਗਸਤ ਥੀਓਡਰ ਸਕੈਫਟ, ਇਹ ਬੁਡਾਪੇਸਟ, ਇਹ ਜਰਮਨ ਦਾ ਹੀ ਦਰਬਾਰੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਕੰਮ ਕਰਦਾ ਸੀ। ਅਤੇ ਦੋਸਤੋ, ਇੱਥੋਂ ਪਤਾ ਲੱਗਦਾ ਕਿ ਜਿਹੜੀ ਸਿੱਖ ਇਤਿਹਾਸ ਦੀ, ਉਹ ਸ਼ੇਰੇ ਪੰਜਾਬ ਦੀ ਜਿਹੜੀ ਹਿਸਟਰੀ ਸੀ, ਉਹ ਬਹੁਤ ਰਿਚ ਸੀ। ਲੋਕ ਬਾਹਰੋਂ ਆ ਕੇ ਅਤੇ ਇੱਥੇ ਜੋਬ ਕਰਦੇ ਹੁੰਦੇ ਸੀ, ਪਰ ਅੱਜ ਲੋਕਾਂ ਦੇ ਵਿੱਚ ਇੰਨੀ ਬਾਹਰ ਖਿੱਚ ਮੱਚੀ ਹੋਈ ਆ ਬਾਹਰ ਜਾਣ ਦੀ ਕਿ ਲੋਕ ਇੱਥੇ ਕੰਮ ਕਰਨਾ ਨਹੀਂ ਚਾਹੁੰਦੇ, ਬਾਹਰ ਨੂੰ ਪ੍ਰੈਫਰ ਕਰਦੇ ਆ ਅਤੇ ਬਾਹਰ ਜਾ ਕੇ ਹੀ ਸੈਟਲ ਹੋਣਾ ਚਾਹੁੰਦੇ ਆ, ਅਤੇ ਉਸ ਟਾਈਮ ਇੱਥੇ ਲੋਕ ਕੰਮ ਕਰਦੇ ਸੀ। ਆਹ ਆ ਗਈ ਜੀ ਛੋਟੀ ਤੋਪ, ਜਿਹੜਾ ਕਿ ਅੰਗਰੇਜ਼ਾਂ ਨੇ ਅਤੇ ਮੁਗਲਾਂ ਨੇ ਇਹ ਯੂਜ਼ ਕੀਤੀ ਆ। ਇਹ ਬਰੂਦ ਭਰ ਕੇ ਅਤੇ ਚਲਾਉਂਦੇ ਹੁੰਦੇ ਸੀ। ਲੋਹੇ ਅਤੇ ਸਟੀਲ ਦੀ ਇਹ ਬਰੂ ਇਹ ਤੋਪ ਆ ਜਿਹੜੀ ਉਹ ਬਣੀ ਹੋਈ ਆ, ਅਤੇ ਛੋਟੀ ਤੋਪ ਆ, ਕਿਲ੍ਹੇ ਕੁਲ੍ਹੇ ਢਾਉਂਦੀ ਹੁੰਦੀ ਸੀ ਆਕਰਮਣਕਾਰੀਆਂ ਦੀ। ਅਤੇ ਇਹ ਹੁਣ ਮੈਂ ਤੁਹਾਨੂੰ ਸਿਕਿਉਰਿਟੀ ਟੈਕਨੀਕ ਵਿਖਾਊਂਗਾ ਜੀ ਕਿਲ੍ਹੇ ਦੀ। ਇੱਧਰ ਵੇਖ ਸਕਦੇ ਤੁਸੀਂ ਕਿ ਥੱਲੇ ਨਹਿਰਾਂ ਪੁੱਟੀਆਂ ਹੁੰਦੀਆਂ ਸੀ ਕਿਲ੍ਹੇ ਦੇ ਆਲੇ ਦੁਆਲੇ ਅਤੇ ਵਿੱਚ ਪਾਣੀ ਖਿਲਾਰ ਦਿੰਦੇ ਸੀ, ਪਾਣੀ ਭਰ ਦਿੰਦੇ ਸੀ, ਜਿਹਦੇ ਨਾਲ ਕੋਈ ਆਕਰਮਣਕਾਰੀ ਕਿਲ੍ਹੇ ਦੇ ਉੱਤੇ ਚੜ੍ਹ ਨਾ ਸਕੇ। ਦੋਵੇਂ ਪਾਸੇ ਵੇਖ ਸਕਦੇ ਤੁਸੀਂ। ਅਤੇ ਹੁਣ ਆਪਾਂ ਅੰਦਰ ਵੱਧਦੇ ਹਾਂ ਕਿਲ੍ਹੇ ਵੱਲ, ਅਤੇ ਟੂਰਿਸਟ ਇੱਥੇ ਆਉਂਦੇ ਜਾਂਦੇ ਰਹਿੰਦੇ ਆ। ਅਤੇ ਇੱਕ ਇੱਥੇ ਟੱਲੀ ਲੱਗੀ ਹੋਈ ਆ। ਟੱਲੀ ਇਹ ਅੰਗਰੇਜ਼ਾਂ ਦੇ ਟਾਈਮ ਦੀ ਲੱਗੀ ਹੋਈ ਆ ਅਤੇ ਕੀ ਲਿਖਿਆ ਇੱਥੇ ਉਹ ਵੀ ਪੜ੍ਹਾਂਗੇ ਆਪਾਂ, ਪਰ ਇਹ ਲੈਂਗੁਏਜ ਤਾਂ ਸਮਝ ਨਹੀਂ ਆਉਂਦੀ, ਸ਼ਾਇਦ ਕੋਈ ਹੋਰ ਲੈਂਗੁਏਜ ਹੈ, ਪਰ ਇਹ ਅਠਾਰਾਂ ਸੌ ਅਠਾਹਠ ਦੀ ਇੱਥੇ ਲੱਗੀ ਆ ਇਹ ਟੱਲੀ ਜਿਹੜੀ ਆ, ਕਿਉਂਕਿ ਅਠਾਰਾਂ ਸੌ ਫੋਰਟੀ ਨਾਈਨ ਦੇ ਵਿੱਚ ਸਿੱਖ ਰਾਜ ਚਲੇ ਜਾਂਦਾ ਅਤੇ ਉਸ ਤੋਂ ਬਾਅਦ ਦੇ ਵਿੱਚ ਅੰਗਰੇਜ਼ਾਂ ਦਾ ਰੂਲ ਸ਼ੁਰੂ ਹੋ ਜਾਂਦਾ ਪੰਜਾਬ 'ਤੇ। ਅਤੇ ਆਪਣੇ 'ਤੇ ਆ ਗਗਨ ਦਮਾਮਾ ਬਾਜਿਓ ਢੋਲ ਹੁੰਦੇ ਸੀ, ਅਤੇ ਆਹ ਟੱਲੀ ਅੰਗਰੇਜ਼ਾਂ ਦੀ ਲੱਗੀ ਹੋਈ ਇੱਥੇ। ਹੁਣ ਆਪਾਂ ਅੱਗੇ ਗੇਟ ਦੇ ਹੋਰ ਵੱਧਦੇ ਹਾਂ ਜੀ। ਆਹ ਬੁੱਤ ਵੇਖ ਕੇ ਲੱਗਦਾ ਜਿਸ ਤਰ੍ਹਾਂ ਇਹ ਮਤਲਬ ਕਿ ਸਾਜ਼ ਉਸ ਟਾਈਮ ਦੇ ਵਿੱਚ ਜਿਹੜੇ ਯੂਜ਼ ਕਰਦੇ ਹੋਊਗੇ ਸਾਜ਼, ਉਹ ਵਿਖਾਇਆ ਹੋਇਆ ਵਾ। ਅਤੇ ਇੱਕ ਹੋਰ ਮੈਂ ਗੱਲ ਦੱਸਣਾ ਚਾਹੂੰਗਾ ਕਿ ਜਿਹੜੀ ਐਸ ਜੀ ਪੀ ਸੀ ਆ, ਉਹਨੇ ਵੀ ਇਹਨਾਂ ਸਾਜ਼ਾਂ ਨਾਲ ਹੀ ਵੈਲਿਡ ਕੀਤਾ ਆ ਕੀਰਤਨ ਕਰਨਾ ਦਰਬਾਰ ਸਾਹਿਬ ਦੇ ਵਿੱਚ। ਕਿਆ ਬਾਤਾਂ ਹੈ ਜੀ। ਅੱਗੇ ਵੇਖ ਸਕਦੇ ਤੁਸੀਂ ਸੀਨਰੀ, ਮਹਾਰਾਜਾ ਰਣਜੀਤ ਸਿੰਘ ਜੀ ਜਾਂਦੇ ਹੋਏ ਆਪਣੇ ਸੈਨਿਕਾਂ ਦੇ ਨਾਲ ਅਤੇ ਹਾਥੀ ਦੇ ਉੱਤੇ ਬੈਠੇ ਹੋਏ ਆ ਜੀ। ਅਤੇ ਇਹ ਵੀ ਚਲੇ ਗਏ, ਰਾਗ ਰਾਜ ਭਾਗ ਵੀ ਇਹਨਾਂ ਦਾ ਚਲੇ ਗਿਆ, ਮਾੜੀ ਬਦਕਿਸਮਤੀ ਪੰਜਾਬ ਦੀ, ਅਤੇ ਸਭ ਕੁਛ ਲੁੱਟਿਆ ਗਿਆ। ਅਤੇ ਹੁਣ ਅੱਗੇ ਵੱਧਦੇ ਹਾਂ ਆਪਾਂ, ਅਤੇ ਤੁਸੀਂ ਵੇਖ ਸਕਦੇ ਸਾਹਮਣੇ ਮੈਪ ਲੱਗਿਆ ਹੋਇਆ ਵਾ। ਇਹ ਇਹ ਯੂਜ਼ ਕਰਕੇ ਤੁਸੀਂ ਅੰਦਰ ਵਿਜ਼ਿਟ ਕਰ ਸਕਦੇ ਜੇ ਮੈਪ 'ਤੇ। ਪਿਛਲਾ ਗੇਟ ਇਹਦਾ ਕਿਲਰ ਗੇਟ ਆ ਅਤੇ ਹੁਣ ਤੇ ਫਿੱਕਾ ਜਿਹਾ ਪਿਆ ਵਾ, ਪੇਂਟ ਹੋਣ ਵਾਲਾ ਸ਼ਾਇਦ, ਪਰ ਤੁਸੀਂ ਫਿਰ ਵੀ ਚਮਕਣ ਦਿਆ ਵਾ। ਤੁਸੀਂ ਇਹ ਯੂਜ਼ ਕਰਕੇ ਅਤੇ ਅੰਦਰ ਵਿਜ਼ਿਟ ਕਰ ਸਕਦੇ ਜੇ। ਚਾਰ ਗੇਟ ਆ ਇਹਦੇ। ਅਤੇ ਫਿਰ ਉਹੀ ਟੈਕਨੀਕ ਤੁਸੀਂ ਵੇਖ ਸਕਦੇ, ਦੋਵੇਂ ਪਾਸੇ ਨਹਿਰਾਂ ਪੁੱਟੀਆਂ ਹੁੰਦੀਆਂ ਸੀ ਕਿ ਵਿੱਚ ਪਾਣੀ ਖਿਲਾਰ ਕੇ ਅਤੇ ਕੋਈ ਲੋਕ ਆਕਰਮਣਕਾਰੀ ਚੜ੍ਹ ਨਾ ਸਕੇ ਕਿਲ੍ਹੇ ਦੇ ਉੱਤੇ। ਅਤੇ ਕੰਧਾਂ ਵੀ ਟੇਪਰ ਹੁੰਦੀਆਂ ਸੀ ਕਿ ਕੋਈ ਕੰਧਾਂ ਥਾਣੀ ਨਾ ਆ ਸਕੇ ਥੱਲਿਓਂ, ਪਲੇਨ ਅਤੇ ਟੇਪਰ। ਹੁਣ ਆਹ ਵੇਖਦੇ ਹਾਂ ਜੀ, ਇਹ ਕੀ ਸਟੈਂਡ 'ਤੇ ਕੀ ਲਿਖਿਆ ਆ, ਹਰੀ ਸਿੰਘ ਨਲਵਾ ਗੇਟ। ਇਹ ਨਲਵਾ ਗੇਟ ਆ ਜੀ, ਇਹ ਹਰੀ ਸਿੰਘ ਜੀ ਦੇ ਉੱਤੇ ਬਣਿਆ ਹੋਇਆ ਵਾ। ਵੇਖ ਸਕਦੇ ਜੀ ਗੇਟ ਉਸ ਪੁਰਾਣਾ ਹੀ ਲੱਗਿਆ ਆ ਅਤੇ ਲੱਕੜ ਤੇ ਲੋਹੇ ਦਾ ਮਿਸ਼ਰਿਤ ਪੇਂਟ ਹੋਇਆ ਆ। ਅਤੇ ਦੋਸਤੋ, ਆਹ ਆ ਗਈ ਜੀ ਹੁਣ ਚੌਂਕੀ, ਜਿੱਥੇ ਸੈਨਿਕ ਖੜ੍ਹੇ ਹੁੰਦੇ ਹੋਣੇ ਆ ਕਿਸੇ ਟਾਈਮ ਦੇ ਵਿੱਚ ਅਤੇ ਰੱਖਿਆ ਕਰਦੇ ਹੋਣੇ ਆ ਇਸ ਕਿਲ੍ਹੇ ਦੀ, ਕਿਉਂਕਿ ਆਲੇ ਦੁਆਲੇ 'ਤੇ ਪਾਣੀ ਨਾਲ ਇਹ ਕਵਰ ਹੁੰਦਾ ਸੀ ਅਤੇ ਇੱਥੇ ਬੈਠ ਕੇ ਜਿਹੜੇ ਸੈਨਿਕ ਹੁੰਦੇ ਸੀ ਉਹ ਆਪਣੀ ਚੌਂਕੀ ਲਾਉਂਦੇ ਸੀ ਅਤੇ ਸਿਕਿਉਰਿਟੀ ਮੈਨੇਜ ਕਰਦੇ ਹੁੰਦੇ ਸੀ ਕਿਲ੍ਹੇ ਦੀ। ਅਤੇ ਵਾਹ, ਫੁਹਾਰਾ ਆ ਗਿਆ ਜੀ ਅੱਗੇ, ਕਿੰਨਾ ਵਧੀਆ ਫੁਹਾਰਾ ਲੱਗਣ ਦਿਆ। ਪਾਣੀ ਪੂਰਾ ਐਂ ਛਾਲਾਂ ਮਾਰਦਾ ਤਾਂਹ ਨੂੰ। ਦੋਸਤੋ, ਇੱਥੇ ਹੁਣ ਮੈਂ ਤੁਹਾਡੀ ਥੋੜ੍ਹੀ ਜਿਹੀ ਹਿਸਟਰੀ ਦੱਸੂੰਗਾ ਕਿ ਇਹ ਜਿਹੜਾ ਕਿਲ੍ਹਾ ਵਾ, ਇਹ ਭੰਗੀ ਮਿਸਲ ਨੇ ਬਣਾਇਆ ਵਾ। ਬਾਰਾਂ ਮਿਸਲਾਂ ਹੋਈਆਂ, ਭੰਗੀ ਮਿਸਲ, ਸ਼ਹੀਦਾਂ ਮਿਸਲ, ਰਾ ਆਹਲੂਵਾਲੀਆ ਮਿਸਲ ਅਤੇ ਰਾਮਗੜ੍ਹੀਆ ਮਿਸਲ ਅਤੇ ਕੁਛ ਹੋਰ ਮਿਸਲਾਂ ਹੋਈਆਂ ਹੋਊਗੀਆਂ। ਅਤੇ ਇਹ ਭੰਗੀ ਮਿਸਲ ਦੇ ਸਰਦਾਰ ਜਿਹੜੇ ਸੀ ਉਸ ਟਾਈਮ ਗੁੱਜਰ ਸਿੰਘ ਭੰਗੀ, ਉਹਨਾਂ ਨੇ ਇਹ ਸਤਾਰਾਂ ਸੌ ਸੱਠ ਈਸਵੀ ਦੇ ਵਿੱਚ ਇਹ ਕਿਲ੍ਹਾ ਬਣਾਇਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਪਹਿਲੋਂ, ਕਿਉਂਕਿ ਸਤਾਰਾਂ ਸੌ ਬਾਨਵੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਗੱਦੀ 'ਤੇ ਬਹਿੰਦੇ ਆ ਅਤੇ ਛਿਆਨਵੇਂ 'ਚ ਉਹ ਲਾਹੌਰ ਕਿਲ੍ਹਾ ਫਤਿਹ ਕਰਦੇ ਆ ਅਤੇ ਅਠਾਰਾਂ ਸੌ ਪੰਜ ਨੂੰ ਇਹ ਆਪਣੇ ਅੰਦਰ ਕੰਟਰੋਲ 'ਚ ਲੈ ਲੈਂਦੇ ਆ ਇਸ ਕਿਲ੍ਹੇ ਨੂੰ। ਅਠਾਰਾਂ ਸੌ ਪੰਜ ਤੋਂ ਲੈ ਕੇ ਅਤੇ ਅਠਾਰਾਂ ਸੌ ਫੋਰਟੀ ਨਾਈਨ ਈਸਵੀ ਤੱਕ ਇਹ ਸਿੱਖ ਰਾਜ ਦੇ ਅੰਡਰ ਰਹਿੰਦਾ ਵਾ। ਕੰਵਰ ਨੌ ਨਿਹਾਲ ਸਿੰਘ ਅਤੇ ਸ਼ੇਰ ਸਿੰਘ ਬਾਰੀ ਬਾਰੀ ਰੂਲ ਕਰਦੇ ਇੱਥੇ। ਅਠਾਰਾਂ ਸੌ ਫੋਰਟੀ ਨਾਈਨ ਤੋਂ ਲੈ ਕੇ ਅਤੇ ਉੱਨੀ ਸੌ ਸੰਤਾਲੀ ਤੱਕ ਇਹ ਬ੍ਰਿਟਿਸ਼ ਗੌਰਮੈਂਟ ਦੇ ਅੰਦਰ ਰਿਹਾ ਵਾ ਅਤੇ ਉਸ ਤੋਂ ਬਾਅਦ ਦੇ ਵਿੱਚ ਨਾਈਨਟੀਨ ਫੋਰਟੀ ਸੈਵਨ ਤੋਂ ਲੈ ਕੇ ਅਤੇ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਇਹ ਕਿਲ੍ਹਾ ਵਾ ਜਿਹੜਾ ਇਹ ਭਾਰਤੀ ਫੌਜ ਦੇ ਅੰਦਰ ਰਿਹਾ ਵਾ ਅਤੇ ਉਹਦੀ ਰੇਖ ਦੇਖ ਤੇ ਇੱਥੇ ਸਿਸਟਮ ਚੱਲਦਾ ਸੀ। ਤਾਂ ਕੁਛ ਹੀ ਸਾਲ ਹੋਏ ਆ ਇਹ ਕਿਲ੍ਹਾ ਆਮ ਲੋਕਾਂ ਦੇ ਲਈ ਖੋਲ੍ਹਿਆ ਗਿਆ ਵਾ ਵੇਖਣ ਦੇ ਲਈ। ਦੋਸਤੋ, ਹੁਣ ਮੈਂ ਤੁਹਾਨੂੰ ਇੱਥੇ ਇੱਕ ਜਮਜਮਾ ਤੋਪ ਆ, ਉਹ ਵਿਖਾਉਣ ਲੱਗਾ ਆ। ਵੇਖ ਸਕਦੇ ਤੁਸੀਂ, ਪਿੱਤਲ ਦੀ ਤੇ ਬਣੀ ਹੋਈ ਆ ਇਹ। ਇਹ ਵੇਖ ਸਕਦੇ ਜੇ ਇਹਦਾ ਟਾਇਰ ਹੀ ਸਾਢੇ ਛੇ ਫੁੱਟ ਦੇ ਕਰੀਬ ਆ। ਬਹੁਤ ਵੱਡੀ ਤੋਪ ਆ ਇਹ। ਘੱਟ ਤੋਂ ਘੱਟ ਵੀਹ ਪੱਚੀ ਬੰਦੇ ਇਹਨੂੰ ਖਿੱਚਣ ਦੇ ਵਿੱਚ ਚਾਹੀਦੇ ਸੀ ਅਤੇ ਖਿੱਚ ਕੇ ਇਹ ਯੁੱਧ ਖੇਤਰ ਦੇ ਵਿੱਚ ਲੈ ਕੇ ਜਾਂਦੇ ਹੋਣੇ ਆ। ਕਿਆ ਬਾਤਾਂ ਹੈ ਜੀ ਤੋਪ ਦੀਆਂ, ਬਹੁਤ ਭਿਆਨਕ ਤੋਪ ਸੀ ਜੀ ਇਹ। ਪਰ ਕੁਛ ਲੋਕ ਇਹਨੂੰ ਅਸਲ ਜਮਜਮਾ ਮੰਗਦੇ ਮੰਨਦੇ ਆ ਅਤੇ ਕੁਛ ਲੋਕ ਕਹਿੰਦੇ ਆ ਕਿ ਜਿਹੜੀ ਅਸਲੀ ਜਮਜਮਾ ਤੋਪ ਆ ਉਹ ਲਾਹੌਰ ਕਿਲ੍ਹੇ ਦੇ ਬਾਹਰ ਪਈ ਹੋਈ ਆ। ਦੋ ਲੋਕ ਅਲੱਗ ਅਲੱਗ ਧਾਰਨਾਵਾਂ ਦੋ ਲੋਕਾਂ ਦੀਆਂ। ਅਤੇ ਆ ਗਿਆ ਜੀ ਹੁਣ ਕੇਸਰੀ ਦਰਬਾਰ, ਦੇਖ ਸਕਦੇ ਜਿੱਥੇ ਕਿਸੇ ਟਾਈਮ ਦਰਬਾਰ ਲੱਗਦਾ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ। ਅਤੇ ਹੁਣ ਆਪਾਂ ਵੱਧਦੇ ਹਾਂ ਖੂਹ ਵੱਲ। ਇੱਕ ਗੱਲ ਹੋਰ ਆ ਦੋਸਤੋ, ਖੂਹ ਬਹੁਤ ਇੰਪੋਰਟੈਂਟ ਹੁੰਦੇ ਆ ਹਰ ਇੱਕ ਪੁਰਾਣੀ ਵਿਰਾਸਤ ਦੇ ਵਿੱਚ, ਕਿਉਂਕਿ ਉਸ ਟਾਈਮ ਦੇ ਵਿੱਚ ਖੂਹ ਹੀ ਇੱਕ ਮਾਰਗ ਹੁੰਦਾ ਸੀ ਜਿੱਥੋਂ ਪਾਣੀ ਆਪਾਂ ਭਰਦੇ ਹੁੰਦੇ ਹਾਂ। ਅਤੇ ਤੁਸੀਂ ਵੇਖ ਸਕਦੇ ਜੇ ਖੂਹ ਕਿੰਨਾ ਚੌੜਾ ਅਤੇ ਵੱਡਾ ਆ, ਹੁਣ ਤੇ ਕਵਰ ਕੀਤਾ ਹੋਇਆ ਵਾ। ਅਤੇ ਇੱਥੋਂ ਹੀ ਉਸ ਟਾਈਮ ਪਾਣੀ ਪੀਂਦੇ ਹੋਊਗੇ ਜੀ ਲੋਕ। ਦੋਸਤੋ, ਜੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਜਾਂ ਫਿਰ ਬੱਚਿਆਂ ਦੇ ਨਾਲ ਆਏ ਜੇ ਤੇ ਇੱਥੇ ਬੱਚਿਆਂ ਦੇ ਲਈ ਵੀ ਐਂਟਰਟੇਨਮੈਂਟ ਦਾ ਪੂਰਾ ਪ੍ਰਬੰਧ ਆ। ਤੁਸੀਂ ਵੇਖ ਸਕਦੇ ਜੇ ਗੇਮਿੰਗ ਵੀ ਇੱਥੇ ਕਰਾਈ ਜਾਂਦੀ ਆ ਅਤੇ ਝੂਲੇ ਵੀ ਲੱਗੇ ਹੋਏ ਆ ਜਿੱਥੇ ਬੈਠ ਕੇ ਬੱਚੇ ਝੂਲ ਸਕਦੇ ਆ।
ਦੋਸਤੋ, ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ 'ਤੇ ਬਹੁਤ ਘੱਟ ਕ੍ਰਿਮੀਨਲ ਰਿਕਾਰਡ ਹੁੰਦਾ ਸੀ, ਪਰ ਫਿਰ ਵੀ ਇੱਕੀ ਦੁੱਕੀ ਬੰਦਾ ਹੁੰਦਾ ਹੀ ਆ ਖਰਾਬ। ਅਤੇ ਇੱਥੇ ਇੱਕ ਫਾਂਸੀ ਘਰ ਵੀ ਬਣਿਆ ਹੋਇਆ ਵਾ। ਹੁਣ ਮੈਂ ਤੁਹਾਨੂੰ ਫਾਂਸੀ ਘਰ ਵਿਖਾਉਣਾ ਵਾ ਜੀ। ਉਸ ਟਾਈਮ ਦਾ ਹੀ ਬਣਿਆ ਹੋਇਆ ਫਾਂਸੀ ਘਰ। ਆਹ ਬਿਲਡਿੰਗ ਹੈ ਫਾਂਸੀ ਘਰ ਦੀ। ਅਤੇ ਹੁਣ ਆਪਾਂ ਅੱਗੇ ਵੱਧ ਕੇ ਵੇਖਦੇ ਹਾਂ। ਦੋਸਤੋ, ਵੇਖ ਸਕਦੇ ਤੁਸੀਂ ਦਸ ਬਾਰਾਂ ਫੁੱਟ ਦੇ ਕਰੀਬ ਖੱਡਾ ਖੋਦਿਆ ਹੋਇਆ ਇੱਥੇ, ਅਤੇ ਚਾਰ ਚੁਫੇਰਿਓਂ ਕਵਰ ਆ, ਚੌਰਸ ਕਮਰਾ ਹੈ ਇੱਕ, ਅਤੇ ਚਾਰ ਤਰਫ, ਦੋ ਤਰਫ ਖਿੜਕੀਆਂ ਲੱਗੀਆਂ ਹੋਈਆਂ ਇਹਦੇ। ਅਤੇ ਜੇ ਤੁਸੀਂ ਖਾਣ ਪੀਣ ਦੇ ਵੀ ਸ਼ੌਕੀਨ ਜੇ ਤਾਂ ਇੱਥੇ ਯਾਨੀ ਈਟਿੰਗ ਪ੍ਰੋਸੈਸ ਵੀ ਹੈਗਾ ਵਾ। ਤੁਸੀਂ ਇੱਥੇ ਆ ਕੇ ਅਤੇ ਆਪਣਾ ਡਿਨਰ, ਬ੍ਰੇਕਫਾਸਟ, ਲੰਚ ਕਰ ਸਕਦੇ ਜੇ। ਫੈਸਿਲਿਟੀ ਤੁਹਾਨੂੰ ਦਿੱਤੀ ਜਾਊਗੀ ਇੱਥੇ ਖਾਣ ਪੀਣ ਦੀ ਵੀ। ਅਤੇ ਦੋਸਤੋ, ਹੁਣ ਆਪਾਂ ਚੱਲੇ ਹਾਂ ਸੈਵਨ ਡੀ ਸ਼ੋਅ ਵੇਖਣ। ਤੁਸੀਂ ਵੇਖ ਸਕਦੇ ਜੇ ਕਿੰਨੀ ਵਧੀਆ ਡਿਉਢੀ ਆ, ਪਲਾਂਟੇਸ਼ਨ ਹੋਈ ਹੋਈ ਆ। ਅੱਗੇ ਸ਼ੇਰ ਲੱਗੇ ਹੋਏ ਆ, ਨਿਗਰਾਨੀ ਕਰਨ ਦੇ ਸ਼ੇਰ ਵੀ ਰੱਖੇ ਹੋਏ ਆ ਜੀ ਇਹਨਾਂ ਨੇ, ਕਿਲ੍ਹੇ ਵਾਲਿਆਂ ਨੇ। ਕਿਆ ਬਾਤਾਂ ਹੈ। ਅਤੇ ਹੁਣ ਆਪਾਂ ਉੱਤੇ ਚੜ੍ਹਾਂਗੇ ਅਤੇ ਇੱਧਰ ਸ਼ੇਰੇ ਪੰਜਾਬ ਸੈਵਨ ਡੀ ਸ਼ੋਅ। ਦੋਸਤੋ, ਉਹ ਸਾਹਮਣੇ ਸੈਵਨ ਡੀ ਸ਼ੋਅ ਹੁੰਦਾ ਵਾ ਅਤੇ ਹੁਣ ਆਪਾਂ ਅੰਦਰ ਜਾਵਾਂਗੇ ਅਤੇ ਟਿਕਟ ਵਿਖਾ ਕੇ ਫਿਰ ਜਿਹੜੇ ਇੱਥੇ ਮੈਨੇਜਮੈਂਟ ਵਾਲੇ ਬੈਠੇ ਆ ਅਤੇ ਉਸ ਤੋਂ ਬਾਅਦ ਦੇ ਵਿੱਚ ਅੰਦਰ ਐਂਟਰ ਹੋਵਾਂਗੇ। ਸ਼ੇਰਾਂ ਤੋਂ ਤਾਂ ਭਾਜੀ ਡਰ ਹੀ ਲੱਗਦਾ। ਅਤੇ ਦੋਸਤੋ, ਵੇਖ ਸਕਦੇ ਤੁਸੀਂ ਅੰਦਰ ਐਂਟਰ 'ਤੇ ਸੀਨਰੀ ਲੱਗੀ ਹੋਈ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ। ਅਤੇ ਇਸ ਸਾਈਡ ਵੀ ਦਰਬਾਰ ਹੀ ਉਹਨਾਂ ਦੇ ਅਤੇ ਫਾਰਸੀ ਲੈਂਗੁਏਜ ਲਿਖੀ ਹੋਈ ਆ ਅਤੇ ਇੰਸਟਰਕਸ਼ਨ ਵੀ ਲੱਗੀ ਹੋਈ ਆ ਕਿ ਕਿਹੜੇ ਸੈਵਨ ਡੀ ਸ਼ੋਅ ਨਹੀਂ ਵੇਖ ਸਕਦੇ। ਅਤੇ ਪਲੀਜ਼ ਰਿਕੁਐਸਟ ਆ, ਇਹ ਆਪਣਾ ਇੰਸਟਰਕਸ਼ਨ ਪੜ੍ਹ ਕੇ ਹੀ ਅੰਦਰ ਜਾਇਓ, ਕਿਉਂਕਿ ਪ੍ਰੈਗਨੈਂਟ ਵੀ ਨਹੀਂ ਜਾ ਸਕਦੇ ਅੰਦਰ। ਅਤੇ ਅੱਗੇ ਜਾ ਕੇ ਤਾਂ ਤੁਹਾਡਾ ਵੇਟਿੰਗ ਰੂਮ ਆ, ਤੁਸੀਂ ਉਹਦੇ ਵਿੱਚ ਜਾ ਕੇ ਵੇਟ ਕਰਕੇ ਅਤੇ ਫਿਰ ਤੁਹਾਨੂੰ ਇਹ ਸ਼ੋਅ ਵਿਖਾਊਗੇ ਜੀ।
ਉਸ ਟਾਈਮ ਦੇ ਵਿੱਚ ਜਦੋਂ ਪੇਕਿਆਂ ਤੋਂ ਸਹੁਰਿਆਂ ਨੂੰ ਪਹਿਲੀ ਵਾਰੀ ਜਾਂਦੀ ਸੀ ਵਿਆਹੀ ਹੋਈ ਦੁਲਹਨ, ਅਤੇ ਉਹ ਆਹ ਡੋਲੀ ਦੇ ਵਿੱਚ ਬੈਠ ਕੇ ਜਾਂਦੀ ਸੀ। ਡੋਲੀ ਵੀ ਰੱਖੀ ਹੋਈ ਆ ਜੀ ਇੱਕ, ਤੁਸੀਂ ਵੇਖ ਸਕਦੇ।
ਦੋਸਤੋ, I hope ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਤੇ ਦੋਸਤੋ, ਮੈਂ ਤੁਹਾਡੇ ਅੱਗੇ ਇੱਕ ਹੋਰ ਗੱਲ ਕਰਦਾ ਹਾਂ ਕਿ ਇੱਥੇ ਵੀਡੀਓਗ੍ਰਾਫੀ ਕਈ ਜਗ੍ਹਾ ਤੇ ਅਲਾਊਡ ਨਹੀਂ ਸੀ। ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਤੁਸੀਂ ਨਹੀਂ ਕਰ ਸਕਦੇ ਜੇ, ਤੇ ਕਈ ਸੀਨ ਇਸ ਲਈ ਇਸ ਵੀਡੀਓ ਦੇ ਵਿੱਚ ਨਹੀਂ ਲਏ ਗਏ। ਤੇ ਅੱਗੇ ਮੈਂ ਇਹ ਰਿਕੁਐਸਟ ਕਰੂੰਗਾ ਤੁਹਾਡੇ ਅੱਗੇ ਕਿ ਕਿਲ੍ਹਾ ਵੇਖਣ ਜ਼ਰੂਰ ਆਓ ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨੂੰ ਲੈ ਕੇ ਆਓ ਕਿ ਤਾਂ ਕਿ ਉਹ ਇਹ ਵਿਰਾਸਤ ਵੇਖ ਸਕਣ, ਉਹਨਾਂ ਨੂੰ ਕੁਛ ਹਿਸਟਰੀ ਦਾ, ਸਿੱਖ ਇਤਿਹਾਸ ਦਾ, ਉਹ ਮਹਾਰਾਜਿਆਂ ਦਾ ਇਤਿਹਾਸ ਜਿਹੜਾ ਬਹੁਤ ਹੀ ਬੜਮੁੱਲਾ ਇਤਿਹਾਸ ਆ, ਉਹ ਪਤਾ ਲੱਗੇ ਗਾਂਹ ਦੀ ਪੀੜ੍ਹੀ ਨੂੰ। ਤੇ ਬਾਕੀ ਕਮੈਂਟ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਤੁਹਾਡੀ ਫੀਡਬੈਕ ਮੈਨੂੰ ਮਿਲਦੀ ਰਹੇ ਤੇ ਮੈਂ ਆਪਣੀਆਂ ਵੀਡੀਓ ਦੇ ਵਿੱਚ ਹੋਰ ਚੇਂਜਿਸ ਕਰਦਾ ਰਵਾਂ। ਤੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਜੀ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।